ਇੱਥੇ ਆ ਕੇ ਮੈਂ ਕਰਮਜੀਤ ਅਨਮੋਲ ਬਾਈ ਨੂੰ ਮਿਲਿਆ, ਚੱਕ ਜਵਾਨਾਂ ਤੇ ਮੈਂ ਮਿਲਿਆ ਸੀ ਉਹਨਾਂ ਨੂੰ। ਹੌਲੀ ਹੌਲੀ ਮੈਂ ਬਣਾਉਂਦਾ ਰਿਹਾ, ਉਹਨਾਂ ਨਾਲ ਮਿਲਦਾ ਵਰਤਦਾ ਰਿਹਾ। ਮੈਨੂੰ ਬਾਈ ਕਹਿੰਦੇ ਤੂੰ ਚੰਡੀਗੜ੍ਹ ਆ ਜਾ। ਮੈਂ ਕਿਹਾ ਜੀ ਮੈਂ ਆਏ ਪ੍ਰੋਪਰ ਨਹੀਂ ਆ ਸਕਦਾ। ਫਿਰ ਮੈਂ ਆਏਂ ਆਉਂਦਾ ਹੁੰਦਾ ਸੀਗਾ ਵੀ ਸ਼ੁੱਕਰਵਾਰ ਨੂੰ ਆਇਆ, ਵੀਰਵਾਰ ਨੂੰ, ਸ਼ੁੱਕਰਵਾਰ ਨੂੰ ਆਇਆ, 2-3 ਦਿਨ ਮਿਲਿਆ ਕੀਤਾ, ਫਿਰ ਵਾਪਸ ਚਲਾ ਜਾਂਦਾ ਸੀ। ਜਾਂਦਾ ਲੁਧਿਆਣੋਂ ਆਪਦਾ ਸਮਾਨ ਵਾਪਸ ਲੈ ਜਾਂਦਾ ਸੀ ਦੁਕਾਨ ਦਾ। ਆਈਂ ਇੱਕ ਦਿਨ ਮੈਂ ਹੈਮੀ ਕਾਹਲੋਂ ਆ ਮੁੰਡਾ, ਉਹਦੇ ਕੋਲ ਬੈਠਾ ਸੀ ਤੇ ਕਰਮਜੀਤ ਬਾਈ ਨੂੰ ਮੈਂ ਕਿਹਾ ਜੀ ਮੈਂ ਆਇਆ ਹੋਇਆ ਇੱਥੇ, ਬਾਈ ਮੈਨੂੰ ਮਿਲਣ ਆ ਗਏ, ਅਸੀਂ ਗੱਲਾਂ ਕਰਨ ਲੱਗੇ। ਮੈਂ ਕਿਹਾ ਬਾਈ ਇੱਕ ਕਹਾਣੀ ਹੈ ਜੀ ਮੇਰੇ ਕੋਲੇ। ਇਹ ਜਲਾਲ ਪਿੰਡ ਦਾ ਮੁੰਡਾ ਸੀਗਾ, ਮੇਰੇ ਕੋਲ ਕੱਪੜੇ ਲੈਂਦਾ ਹੁੰਦਾ ਸੀ। ਉਹਨੇ ਮੈਨੂੰ ਇੱਕ ਗੱਲ ਸੁਣਾਈ ਸੀ ਵੀ ਐਂ ਵੈਲੀ ਹੁੰਦੇ ਸੀ, ਬਲਜਿੰਦਰ ਆ ਉਹਦਾ ਨਾਂ। ਤੇ ਮੈਂ ਉਹਨੂੰ ਕਹਾਣੀ ਦਾ ਰੂਪ ਦੇ ਲਿਆ ਸੀ। ਮੈਂ ਕਿਹਾ ਵੀ ਮੇਰੇ ਕੋਲ ਇੱਕ ਕਹਾਣੀ ਹੈ ਜੀ ਇੱਦਾਂ ਇੱਦਾਂ ਦਾ ਕਰਕੇ। ਕਰਮਜੀਤ ਬਾਈ ਕਹਿੰਦੇ ਯਾਰ ਗੱਲ ਤਾਂ ਤੇਰੀ ਵਧੀਆ ਇਹ, ਆਪਾਂ ਚੱਲ ਕਿਸੇ ਨੂੰ ਸੁਣਾਵਾ ਕਰਾਂਗੇ। ਅੱਛਾ, ਦੂਰ ਕਿਤੇ ਸਾਈਡ ਤੇ ਨਾ ਸੋਫੇ ਤੇ ਬੈਠਾ ਸੀ ਥੱਲੇ ਹੇਠਲੇ ਪੋਰਸ਼ਨ 'ਚ ਹੁੰਦਲ, ਸਿਮਰਜੀਤ ਹੁੰਦਲ। ਉਹਦਾ 5-6 ਦਿਨਾਂ ਬਾਅਦ ਮੈਂ ਘਰੇ ਪੱਠੇ ਪੁੱਠੇ ਰਲਾਈ ਜਾਂਦਾ ਸੀ, ਉਹਦਾ ਫੋਨ ਆ ਗਿਆ। ਕਹਿੰਦਾ ਬਾਈ ਤੁਸੀਂ ਇੱਕ ਕਹਾਣੀ ਸੁਣਾਈ ਸੀ ਉਹਨਾਂ ਨੂੰ। ਮੈਂ ਕਿਹਾ ਹਾਂ। ਕਹਿੰਦਾ ਨਾ ਅਸਲ 'ਚ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ, ਇੱਕ ਪ੍ਰੋਡਿਊਸਰ ਦੇ ਮਗਰ ਪਿਆ ਹੋਇਆ 2-3 ਸਾਲਾਂ ਤੋਂ, ਮੈਨੂੰ ਤੁਹਾਡੀ ਕਹਾਣੀ ਘੈਂਟ ਲੱਗੀ, ਮੈਂ ਉਹ ਸੁਣਾਉਣੀ ਆ। ਮੈਂ ਉਹਨੂੰ ਫੋਨ ਤੇ ਹੀ ਕਹਾਣੀ ਲਿਖਾਤੀ। ਅਗਰ ਉਹ ਸ਼ਾਮ ਨੂੰ 6:30 7 ਵਜੇ ਉਹਦੀ ਮੈਨੂੰ ਕਾਲ ਆ ਗਈ ਵੀ ਬਾਈ ਆ ਜਾਓ ਚੰਡੀਗੜ੍ਹ ਮਿਲਣਾ ਤੇ ਆਪਦੀ ਸਾਈਨਿੰਗ ਲੈ ਲਓ। ਮੈਂ ਕਿਹਾ ਅੱਛਾ ਡਨ ਹੋ ਗਈ? ਕਹਿੰਦਾ ਜੀ ਡਨ ਹੋ ਗਈ। ਮੈਂ ਕਿੰਨੇ 'ਚ ਕੀਤੀ ਹੈ? ਕਹਿੰਦਾ ਬਾਈ ਪੈਸੇ ਵਧੀਆ ਮੈਂ ਤੁਹਾਡੇ ਕਹੇ ਆ 4.5 ਲੱਖ ਰੁਪਏ 'ਚ। ਮੈਂ ਕਿਹਾ ਚੱਲ ਫਿਰ ਠੀਕ ਹੈ, ਡਨ ਓਕੇ। ਅਸੀਂ ਮਿਲੇ, ਕਰਦੇ ਰਹੇ ਕਰਦੇ ਰਹੇ, ਫਿਰ ਅਸੀਂ ਇਹਦੇ 'ਤੇ ਕੰਮ ਸ਼ੁਰੂ ਕਰਤਾ। ਜੱਟ ਬॉयਜ਼ 'ਤੇ ਕੰਮ ਕਰਨਾ ਸ਼ੁਰੂ ਕੀਤਾ। ਜੱਟ ਬॉयਜ਼ 'ਤੇ ਅਸੀਂ ਮੈਨੂੰ ਲੱਗਦਾ ਅਗਸਤ ਦੇ ਵਿੱਚ ਮੇਰੀ ਸਾਈਨਿੰਗ ਹੋਈ ਸੀ। ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ, ਮਾਰਚ 3 ਨੂੰ ਅਸੀਂ ਜੱਟ ਬॉयਜ਼ ਵਿੱਢੀ। ਅਸੀਂ ਲੁਧਿਆਣੇ ਸੀਗੇ, ਇੱਕ ਫਿਲਮ ਕਰਦੇ ਪਏ ਸੀ ਤੇ ਪੈਸੇ ਆ ਗਏ ਸੀ ਮੈਨੂੰ, ਉਹਦੇ ਸਾਈਨਿੰਗ ਵੀ ਆ ਗਈ ਸੀ। ਜੱਟ ਬॉयਜ਼ ਅਜੇ ਰਿਲੀਜ਼ ਨਹੀਂ ਹੋਈ ਸੀ, ਉਦੋਂ ਪਹਿਲਾਂ ਹੀ ਸਾਈਨਿੰਗ ਆ ਗਈ ਸੀ। ਉਹਦੇ ਲਈ ਦੋ ਜਣਿਆਂ ਨੂੰ ਅਸੀਂ ਕੀਤਾ ਸੀ, ਇੱਕ ਐਮੀ ਬਾਈ ਸੀਗੇ ਤੇ ਗੱਲ ਹੋ ਗਈ ਸੀਗੀ, ਤੇ ਇੱਕ ਜੱਸੀ ਬਾਈ ਸੀਗੇ, ਜੱਸੀ ਗਿੱਲ ਬਾਈ। ਉਹ ਫਿਲਮ ਮਹੀਨਾ ਲੇਟ ਹੋਈ, ਫਿਰ ਜੱਸੀ ਬਾਈ ਦਾ ਸ਼ੂਟ ਚੱਲਦਾ ਸੀ, ਕਰਦੇ ਕਰਾਉਂਦੇ ਉਹ ਫਿਲਮ ਬਣੀ ਨਹੀਂ ਸੀ। ਪਰ ਸਾਡੇ ਅੰਦਰ ਇਹ ਗੱਲ ਜਾਗੀ ਹੋਈ ਸੀ ਯਾਰ ਵੀ ਫਿਲਮ ਤਾਂ ਕਰੀਏ, ਨਹੀਂ ਤਾਂ ਬੇਇੱਜ਼ਤੀ ਹੁੰਦੀ, ਐਂ ਹੁੰਦੀ। ਚਲੋ ਉਹ ਪ੍ਰੋਡਿਊਸਰ ਵੀ ਨਹੀਂ ਸੀਗੇ, ਹੋਰ ਨਹੀਂ ਸੀ, ਤੇ ਡਾਇਰੈਕਟਰ ਸੀਗਾ ਸੁਖਬੀਰ ਜੀ ਨੇ ਟੀਸ਼ਨ ਕੀਤੀ। ਅਸੀਂ ਫਿਲਮ ਆਪਸ 'ਚ ਹੀ ਇਕੱਠੇ ਹੋ ਕੇ ਵਿੱਢ ਲਈ। ਸਾਡਾ ਦੋਸਤ ਸੀ ਮੁੰਡਾ ਗੁਰਪ੍ਰੀਤ ਹਾਂਗਕਾਂਗ ਤੋਂ, ਤੇ ਉਹ ਕਹਿੰਦਾ ਵੀ ਆਪਾਂ ਮੈਂ ਕਰਦਾ ਪ੍ਰੋਡਿਊਸ।
ਹੁਣ ਪ੍ਰੋਡਿਊਸ ਤੁਸੀਂ ਦੇਖੋ ਵੀ ਉਹਦੇ ਕੋਲੇ ਸੀਗਾ 8 ਲੱਖ ਰੁਪਈਆ। ਅਸੀਂ ਕਿਹਾ ਚਲੋ ਠੀਕ ਆ, ਅਸੀਂ ਡੇਟ ਅਨਾਉਂਸ ਕਰਤੀ, ਫਿਲਮ ਇਡਲੀ। ਅਮਨ ਧਾਲੀਵਾਲ ਬਾਈ, ਓਮਪੁਰੀ ਸਾਹਿਬ ਉਹਦੇ ਚ ਲਏ, ਹੋਰ ਸਾਰੇ ਚੱਲਿਆ। ਔਰ ਸੈੱਟ ਤੇ ਮਾਹੌਲ ਐਸਾ ਹੁੰਦਾ ਸੀਗਾ ਵੀ ਪੁਰੀ ਸਾਹਿਬ ਆਪ ਮੇਕਅਪ ਕਰਨ ਲੱਗ ਜਾਂਦੇ ਸੀ। ਉਹਨਾਂ ਨੇ ਕਹਿਣਾ ਚਾਹ ਕਿਹਨੇ ਕਿਹਨੇ ਪੀਣੀ ਆ, ਵੀ 5 ਕੱਪ ਹੀ ਬਣਾਉਂਗਾ। ਉਹਨਾਂ ਨੇ ਚਾਹ ਬਣਾ ਕੇ ਦਿਆ ਕਰਨੀ। ਜਦੋਂ ਉਹਨਾਂ ਦਾ ਸ਼ੂਟ ਕੰਪਲੀਟ ਹੋ ਗਿਆ ਤਾਂ ਜਾਣ ਲੱਗੇ, ਸਾਡੀ ਉਹਨਾਂ ਨਾਲ 2.5 ਲੱਖ ਰੁਪਈਆ ਪਰ ਡੇ ਗੱਲ ਹੋਈ ਸੀ, 4 ਦਿਨ ਕੰਮ ਕੀਤਾ ਸੀ। ਉਹਨਾਂ ਨੇ ਪੈਸੇ ਨਹੀਂ ਲਏ, ਜਾਣ ਲੱਗੇ ਸਗੋਂ 51,000 ਰੁਪਈਆ ਸ਼ਗਨ ਦੇ ਕੇ ਜਾ ਵੜੇ ਸਾਨੂੰ। ਕਹਿੰਦੇ ਆ ਲਓ ਵੀ ਤੁਸੀਂ ਕੰਮ ਕਰੋ ਤੁਸੀਂ। ਮੈਨੂੰ ਯਾਰ ਆਪ ਦਾ ਟਾਈਮ ਯਾਦ ਆ ਗਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।